ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਜੱਟ, ਦੇਖ ਰਹੇ ਹੋ ਮੇਰਾ ਚੈਨਲ ਆਵਾਜ਼ ਪਿੰਡਾਂ ਦੀ। ਅੱਜ ਆਪਾਂ ਪਹੁੰਚੇ ਸੀਗੇ ਪਿੰਡ ਰਾਏ ਸਿੰਘ ਵਾਲੇ, ਇੱਥੇ ਬੀਜੀ ਆਈ ਸੀ ਕਣਕ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਆਹ ਬੈਠੇ ਨੇ ਆਪਣੇ। ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸੁਲੇਮਾਨ ਆ ਜੀ।
ਸੁਲੇਮਾਨ, ਬਹੁਤ ਪਿਆਰਾ ਨਾਂ ਜੀ।
ਹਾਂ ਜੀ ਹਾਂ, ਬੋਲੋ ਸਰ।
ਮੈਂ ਸੁਣਿਆ ਵੀ ਟਰੈਕਟਰ ਦੇ ਫੋਰਮੈਨ ਤੁਸੀਂ ਜੀ।
ਹਾਂ ਜੀ ਹਾਂ, ਫੋਰਮੈਨ ਵੀ ਆ ਜੀ, ਚਲਾ ਲੈਂਦੇ ਆ ਜੀ, ਕਰ ਲੈਂਦੇ ਆ ਜਾ।
ਡਰਾਈਵਰ ਵੀ ਆ।
ਠੀਕ ਆ, ਠੀਕ ਆ ਜੀ। ਕੀ ਕੁਝ ਚਲਾ ਲੈਂਦੇ ਤੁਸੀਂ ਜੀ?
ਜਿਹੜਾ ਕੋਈ ਮਰਜ਼ੀ ਫੜਾ ਦੇ ਭਰਾਵਾ।
ਸਾਰੀ ਚਲਾ ਲੈਂਦੇ ਜੀ?
ਸਾਰਾ ਕੁਝ ਚਲਾ ਲੈਂਦੇ ਅਸੀਂ।
ਬਹੁਤ ਵਧੀਆ ਗੱਲ ਆ ਫਿਰ ਤਾਂ ਜੀ।
ਹਾਂ।
ਕਿੰਨੇ ਸਾਲ ਦਾ ਜੀ ਤਜਰਬਾ ਆਪਾਂ ਨੂੰ?
ਤਜਰਬਾ ਉਹਦਾ ਤਾਂ ਨਿੱਕੇ ਨਿੱਕੇ ਦੀ ਤਜਰਬਾ ਹੁੰਦਾ, ਛੋਟੇ ਹੁੰਦੇ ਤੇ 4 ਕੁ ਸਾਲ ਦੀ ਲੱਗੇ ਟਰੈਕਟਰ ਚਲਾਉਣ।
ਅੱਛਾ ਜੀ।
ਹਾਂ।
ਬਹੁਤ ਵਧੀਆ ਗੱਲ ਆ ਫਿਰ ਤਾਂ ਜੀ।
ਹਾਂ।
ਪੜ੍ਹਾਈ ਆਪਾਂ ਨੇ ਕਿੱਦਾਂ ਕੀਤੀ ਹੈ ਫਿਰ ਜੀ?
ਪੜ੍ਹਾਈ BA ਕਰੀ ਹੋਈ ਆ ਬਾਈ।
BA ਕਰੀ, ਦੇਖੋ ਜੀ ਫਿਰ।
ਹੋਰ ਆਏ।
ਹੋਰ ਦੱਸੋ ਜੀ ਤੁਸੀਂ ਗੱਲਬਾਤ ਕੋਈ।
ਆਹ ਇਕੱਠਾ ਕਰ ਲਾ, ਇਕੱਠਾ ਕਰਕੇ ਬਾਅਦ ਟਰਾਲੀ ਛੱਡ ਦੇ ਬੱਲੀ।
ਹੋਰ ਕੀ ਗੱਲਬਾਤ ਆ ਜੀ, ਕਣਕ ਬੀਜ ਰਹੇ ਆ, ਬੀਜਾਂਗੇ ਫਿਰ ਵੱਢਾਂਗੇ ਫਿਰ ਖਾਵਾਂਗੇ।
ਖੇਤੀਬਾੜੀ ਕਿਤੇ ਥੋੜੇ ਸ਼ੁਰੂ ਤੋਂ ਹੈਗੀ?
ਖੇਤੀਬਾੜੀ ਆ ਮੁੰਡੇ ਨੇ ਬਈ ਆ ਮੇਰੇ ਨਾਲ, ਇਹਨਾਂ ਨਾਲ ਕੰਮ ਕੁੰਮ ਕਰਾ ਦਿੰਦਾ, ਇਹੀ ਇਹਨਾਂ ਦੀ ਕਣਕ ਕੁਣਕ ਬਜਾਉਣਾ।
ਠੀਕ ਹੈ, ਠੀਕ ਹੈ ਜੀ। ਆਓ ਜੀ ਇਹਨਾਂ ਨਾਲ।
ਇਹਨਾਂ ਨਾਲ ਹੋ ਗਏ 5-7 ਸਾਲ ਮੈਨੂੰ ਇਹਨਾਂ ਦੀ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ। ਆਓ ਜੀ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ,
ਇਹਨਾਂ ਦੀ ਕਣਕ ਬੀਜ ਦੇਣਾ, ਕਣਕ
ਹਾਂਜੀ, ਮੇਰਾ
ਕੀ ਨਾਂ ਜੀ ਆਪਣਾ?
ਖਾਣ ਜੋਗਰੀ ਕਣਕ ਦੇ ਦਿੰਦੇ ਨੇ ਇਹ,
ਨਾਮ ਸੁਰਿੰਦਰ ਹੈ ਜੀ।
ਸੁਰਿੰਦਰ ਸਿੰਘ। ਬਹੁਤ ਪਿਆਰਾ ਨਾਮ ਤੁਹਾਡਾ ਤਾਂ ਜੀ।
ਇੱਕ ਢੋਲ ਕਣਕ ਦਾ ਭਰ ਦਿੰਦੇ ਨੇ।
ਧੰਨਵਾਦ ਜੀ।
ਦੱਸੋ, ਜਾਣਕਾਰੀ ਦਿਓ ਸਾਨੂੰ ਅੱਜ।
ਜਾਣਕਾਰੀ ਜੀ, ਅੱਜ ਕਣਕ ਬੀਜੀ ਜਾ ਰਹੀ ਹੈਗੀ।
ਹਾਂ ਜੀ,
ਕਣਕ 826 327 ਦੋਨਾਂ ਨੂੰ ਰਲਾ ਕੇ ਬੀਜੀ ਜਾ ਰਹੀ ਹੈਗੀ।
ਹਾਂ ਜੀ।
ਦਵਾਈ ਅਸੀਂ ਕਣਕ ਨੂੰ ਲਾ ਕੇ ਬੀਜਦੇ ਹਾਂ ਭਰਾਵਾ, TLC ਦੀ।
TLC।
ਹਾਂ, ਪੂਰੀ ਪ੍ਰੋਪਰ ਤਰੀਕੇ ਨਾਲ ਕਣਕ ਬੀਜੀ ਜਾ ਰਹੀ ਆ।
ਹਾਂ ਜੀ,
ਤੇ ਇੱਕ ਹੋਰ ਆਪਾਂ DAP ਦੇ ਨਾਲ ਤੇ ਸਲਫਰ ਯੂਜ਼ ਕਰ ਰਹੇ ਆ, ਸਲਫਰ।
ਹਾਂ ਜੀ। ਦਰਸ਼ਕਾਂ ਨੂੰ ਦਿਖਾਓ ਥੋੜਾ ਜਿਹਾ ਕੀ ਕੁਝ ਨਹੀਂ ਦੇ ਰਿਹਾ।
ਹਾਂਜੀ, ਸਲਫਰ ਦੇਖੋ ਜੀ, DAP ਦੇ ਵਿੱਚ ਨਾਲ ਸਲਫਰ ਆ ਜੀ ਇਹਦੇ ਵਿੱਚ ਪਾਇਆ ਹੋਇਆ।
ਕੱਲੀ ਕੱਲੀ ਚੀਜ਼ ਸਮਝਾਓ ਜੀ।
2 ਕਿਲੋ ਵਿੱਘੇ ਦਾ ਸਲਫਰ ਪੈਂਦਾ ਜੀ ਇਹ।
ਸਲਫਰ ਇਹਦੇ ਵਿੱਚ ਕਿਹੜਾ ਜੀ?
ਸਲਫਰ ਆ ਮੂੰਗੀ ਜੀ ਦੇ ਦਾਣੇ ਨੇ ਜਿਹੜੇ, ਇਹ ਸਲਫਰ ਆ ਜੀ।
ਅੱਛਾ ਜੀ, ਠੀਕ ਆ, ਠੀਕ ਆ ਜੀ।
ਆ ਜਿਹੜੇ ਮੂੰਗੀ ਦੇ ਦਾਣੇ ਨੇ ਜੀ। ਹਾਂ, ਇਹਦੇ ਨਾਲ ਕਣਕ ਦਾ ਝਾੜ ਸਿਰੇ ਤੱਕ ਵਧੀਆ ਬਣਿਆ ਰਹਿੰਦਾ, ਨਾਲੇ ਝਾੜ ਦੇਊਗੀ, ਨਾਲੇ ਗਰੋਥ ਐਨ ਵਧੀਆ ਪ੍ਰੋਪਰ ਤਰੀਕੇ ਨਾਲ ਪੂਰੀ, ਮੈਂ ਕਹਿੰਦਾ ਪੂਰਾ ਰਿਜ਼ਲਟ ਆਉਂਦਾ ਜੀ।
ਹਾਂ ਜੀ, ਠੀਕ ਆ, ਠੀਕ ਆ।
ਅਸੀਂ ਘੱਟੋ ਘੱਟ 3-4 ਸਾਲ ਹੋ ਗਏ ਵਰਤਦਿਆਂ ਨੂੰ, ਇਹੀ ਪਾ ਕੇ ਬੀਜਦੇ ਹਾਂ ਜੀ।
ਹਾਂ ਜੀ, ਠੀਕ ਆ, ਠੀਕ ਆ ਜੀ।
ਹਾਂਜੀ,
ਇਹ ਇੱਕ ਜੀ ਕਿੱਲਾ ਕਿੰਨੇ ਚਿਰ ਚ ਬੀਜਿਆ ਜਾਂਦਾ?
ਅਸੀਂ ਤਾਂ ਜੀ ਥੋੜ੍ਹੀ ਜਿਹੀ ਫਾਸਟ ਬੀਜਦੇ ਹਾਂ। ਅਸੀਂ ਬੀਜਦੇ ਹਾਂ ਡੇਢ ਘੰਟੇ ਦੇ ਵਿੱਚ ਕਿੱਲਾ 1 ਏਕੜ ਪੂਰਾ ਬੀਜ ਦਿੰਦੇ ਹਾਂ ਜੀ। ਸੁਪਰ ਸੀਡਰ ਖੜਾ ਜੀ ਆਪਣਾ, ਇੱਧਰ ਦਿਖਾਓ।
ਦੂਜੇ ਗੇਅਰ 'ਚ ਬੀਜਦੇ ਆ।
ਹਾਂ, ਇੱਧਰ ਸਫਾਈ ਚੈੱਕ ਕਰੋ ਪੂਰੀ ਵਧੀਆ ਪ੍ਰੋਪਰ ਤਰੀਕੇ ਨਾਲ, ਬਾਸ ਮਾਰ ਕੇ ਬੀਜ ਰਿਹਾ ਜੀ।
ਦੂਜੇ ਗੇਰ। ਸਫਾਈ ਵੀ ਬਹੁਤ ਵਧੀਆ ਆ ਰਹੀ ਹੈ ਜੀ।
ਹਾਂ, ਆਹ ਸਾਡਾ ਡਰਾਈਵਰ ਬੈਠਾ ਜੀ, ਇਹ ਬੀਜਦਾ ਮੁੰਡਾ।
ਤੜਕੇ ਦੀ ਦੇਖ ਲਓ ਜੀ, ਉਹ ਉੱਥੇ ਲਓ, ਆਹ ਦੇਖ ਲਓ, ਉਹ ਦੇਖ ਲਓ ਪਰਾਂ।
ਹਾਂ ਜੀ।
ਹਾਂ,
ਹਾਂ ਜੀ ਹਾਂ, ਬੋਲੋ ਸਾਰਾ।
ਕਿੰਨੇ ਗੇਰ ਚ ਬੀਜਦੇ ਫਿਰ ਤੁਸੀਂ?
ਦੂਜੇ ਗੇਅਰ 'ਚ ਵੀ ਲਾ, ਤੀਜਾ ਵੀ ਲਾ ਲੈਣੇ ਬਾਈ, ਜਦੋਂ ਛੋਟਾ ਗੇੜਾ ਰਹਿ ਜਾਂਦਾ।
ਤੀਜੇ ਗੇਰ ਚ ਜੀ।
ਹਾਂ,
ਨਾਰਮਲ ਕਿੰਨੇ ਚ ਹੁੰਦਾ ਜੀ ਗੇਰ?
ਗੇਅਰ ਤਾਂ ਬਥੇਰੇ ਨੇ ਇਹਦੇ ਤਾਂ, ਮੀਡੀਅਮ ਲਾ ਲਾ, ਲੋ ਲਾ ਲਾ, ਜਿਹੜਾ ਮਰਜ਼ੀ ਗੇਅਰ 'ਚ ਪਈ ਆ।
3 ਸਪੀਡ ਆ ਜੀ ਇਹ। ਅੱਛਾ ਜੀ, ਫਿਰ ਤਾਂ ਹਾਈ ਚ ਲਾ ਰਹੇ ਹੋ ਤੁਸੀਂ ਤਾਂ ਜੀ, ਤਾਂ ਹੀ ਫੋਰਮੈਨ ਕਹਿੰਦੇ ਤੁਹਾਨੂੰ ਵੀ ਪਿੰਡਾਂ 'ਚ।
ਇਹ ਤਾਂ 3 ਸਪੀਡ ਆ। ਫੋਰਮੈਨ ਕਿਹਾ, ਬੜਾ ਕਿਹਾ ਆ, ਸੁਰਿੰਦਰ ਨੂੰ ਪੁੱਛ ਲਾ।
ਹਾਂਜੀ
ਅਸਲ ਤਾਂ ਇਹ ਦੱਸਣਗੇ ਜਿਨ੍ਹਾਂ ਨਾਲ ਰਹਿਣਾ ਮੈਂ, ਇਹ ਤਾਂ ਫੋਰਮੈਨ ਦੱਸਣਗੇ ਕੱਚਾ ਕਿ ਪੱਕਾ।
ਹਾਂਜੀ, ਕੀ ਨਾਂ ਜੀ ਆਪਣਾ? ਬਹੁਤ ਪਿਆਰਾ ਨਾਮ ਤੁਹਾਡਾ ਤਾਂ ਜੀ। ਕਿੱਥੋਂ ਜੀ ਆਪਾਂ?
ਮੈਂ ਰਾਜਸਥਾਨ ਪਿੰਡ ਤੋਂ ਜੀ।
ਰਾਏ ਸਿੰਘ ਤੋਂ ਜੀ।
ਚਲੋ ਜੀ, ਆਪਣਾ ਪੈ ਗਿਆ ਇਹ।
ਠੀਕ ਹੈ, ਠੀਕ ਹੈ ਜੀ। ਹੋਰ ਦੱਸੋ ਗੱਲਬਾਤ, ਦਰਸ਼ਕਾਂ ਨੂੰ ਦੱਸੋ ਥੋੜਾ ਮੋਟਾ,
ਹਾਂਜੀ, ਮਾਰ ਕੇ ਹੀ ਸੱਟ ਆਪਾਂ
ਬਸ ਜੀ ਖੇਤੀ ਕਰੀ ਦੀ ਆ ਦਰਸ਼ਕਾਂ ਨੂੰ ਹੋਰ ਠੀਕ ਹੈ ਜੀ।
ਬਸ ਐ ਮੁੱਠੀ ਭਰ ਕੇ ਬੰਦ ਕਰਕੇ ਬਸ ਦੂਰ ਸੁੱਟਤੀ, ਠੀਕ ਹੈ, ਬਸ ਹਿਸਾਬ ਨਾਲ।
ਥੋੜਾ ਮੋਟਾ ਦੋ ਜਾਣਕਾਰੀ ਖੇਤੀਬਾੜੀ ਬਾਰੇ।
ਚਲੋ ਜੀ।
ਖੇਤੀਬਾੜੀ ਬਾਰੇ ਜਾਣਕਾਰੀ ਆਇਆ ਜੀ, ਕੋਈ ਵੀ ਬੰਦਾ ਖੇਤੀ ਕਰਦਾ ਆਪਣੀ ਸਹੀ ਤਰੀਕੇ ਨਾਲ ਖੇਤੀ ਕਰਨੀ ਚਾਹੀਦੀ ਹੈ ਜੀ, ਸਮੇਂ ਦੇ ਹਿਸਾਬ ਨਾਲ।
ਅੱਜ
ਜਿਵੇਂ ਹੁਣ ਵਿੱਚ ਅੱਗੇ ਗੇਤੀਆਂ ਕਣਕਾਂ ਬੀਜ ਰਹੇ ਤੇ ਉਹ ਕੋਈ ਸਮਾਂ ਨਹੀਂ, ਇਸ ਟਾਈਮ ਬਿਜਾਈ ਦਾ ਸਮਾਂ ਫੁੱਲ ਹੈ ਜੀ। ਇਦੋਂ ਪਹਿਲਾਂ 2 ਦਿਨ ਪਹਿਲਾਂ ਗਰਮੀ ਪੈ ਰਹੀ ਸੀ, ਉਦੋਂ ਰੁਕਣਾ ਚਾਹੀਦਾ ਸੀ ਜ਼ਿਮੀਂਦਾਰਾਂ ਨੂੰ।
ਠੀਕ ਹੈ ਜੀ,
ਹਾਂਜੀ, ਇਹ ਹੁਣ ਸਮਾਂ ਠੰਡ ਹੋ ਗਈ, ਹੁਣ ਸਮਾਂ ਕਣਕ ਦਾ ਪੂਰੀ ਬਿਜਾਈ ਦਾ ਸਮਾਂ।
ਠੀਕ ਹੈ, ਠੀਕ ਹੈ ਜੀ।
ਹਾਂ, ਉਧਰ ਹਾਂ ਪਹਿਲੇ
ਬਹੁਤ ਹੀ ਪਿਆਰਾ।
ਬਸ ਅੱਜ ਕੱਲ੍ਹ ਇੱਕ ਹੋਰ ਆ ਜੀ, ਨਵੇਂ ਮੁੰਡੇ ਨਹੀਂ ਲੱਗਦੇ ਕੋਈ, ਬਸ ਪੁਰਾਣੀ ਚੱਲ ਰਿਹਾ ਜਿਹੜੇ ਚੱਲ ਰਿਹਾ, ਨਵਾਂ ਮੁੰਡਾ ਕੋਈ ਨਹੀਂ ਇਹ ਕੰਮ 'ਚ ਪੈਂਦਾ ਹੈਗਾ, ਖੇਤੀ ਦੇ ਕੰਮ 'ਚ।
ਨਵੇਂ ਮੁੰਡੇ ਫਿਰ ਟੈਕਨੋਲੋਜੀ ਆ ਗਈ ਉਹਦੇ ਕਰਕੇ ਜੀ।
ਆ ਜਾਣਾ ਕਰ ਲਾਂਗੇ।
ਟੈਕਨੋਲੋਜੀ ਨਹੀਂ, ਵਾ ਕੰਮੇ ਨਹੀਂ ਕੋਈ ਕਰਕੇ ਰਾਜੀ ਹੈਗਾ, ਵਿਹਲੇ ਰਹਿੰਦੇ ਨੇ ਸਾਰੇ।
ਦੇਖ ਰਹੇ
ਹਾਂ ਜੀ,
ਲੋਕਾਂ ਨੂੰ ਵਿਹਲੇ ਰਹਿਣ ਦੀ ਪੈ ਗਈ ਆਦਤ,
ਤੇਰਾ ਦੂਰ ਮਾਰਿਆ ਕਰ ਬਸ।
ਅੱਜ ਕੱਲ੍ਹ ਦੇ ਮੁੰਡਿਆਂ ਨੇ ਜੀ ਖੇਤੀ ਘੱਟ ਸੌਦਾ ਖਾਦਾ।
ਉਹ ਨਹੀਂ ਕਰ ਸਕਦੇ ਖੇਤੀ।
ਇੱਕ ਜਾਣੇ ਦੀ ਉਹ ਮਿਲਾ ਦੇ ਚ ਨਾ।
ਹਾਂ।
ਜੇ ਸਹੀ ਤਰੀਕੇ ਨਾਲ ਕੀਤੀ ਜਾਵੇ, ਰੋਜੀ ਰੋਟੀ ਵਧੀਆ ਚੱਲਦੀ ਹੈ ਜੀ ਖੇਤੀਬਾੜੀ ਤੇ।
ਬਸ ਠੀਕ ਆ। ਬਾਕੀ ਮੁੱਠੀ ਬੰਦ ਕਰ ਲਿਆ ਕਰ,
ਹਾਂ, ਇਹਨੂੰ ਓਕੇ ਜੀ ਕੰਮ ਆ।
ਇਹ ਤਾਂ ਵਧੀਆ ਗੱਲ ਹੈ।
ਕਿਹਨਾਂ ਛੱਡ ਦਿਆ ਕਰ ਬਸ।
ਖੇਤੀ ਅੱਡਾ ਜੇ
ਘੱਟੋ ਘੱਟ ਆਹ ਮੁੰਡਾ ਨੇ
ਹਾਂ ਹਾਂ,
ਢੰਗ ਨਾਲ ਬੰਦਾ ਕਰੇ ਖੇਤੀ, ਖੇਤੀ ਬੰਦੇ ਨੂੰ ਮਾਰਦੀ ਨਹੀਂ ਹੈਗੀ।
300 ਵਿੱਘੇ ਲੈ ਰੱਖੀ ਆ, ਦੇ ਲਾ, ਤਾਂ ਹੀ ਚੱਲਦਾ ਬਾਈ ਕੰਮ। 100 ਵਿੱਘੇ ਇਹਨਾਂ ਦੀ ਆਪਦੀ ਹੈਗੀ ਆ, 200 ਵਿੱਘੇ ਠੇਕੇ ਤੇ ਲੈ ਲੈਂਦੇ ਨੇ, ਆਪਦੀ ਮੌਜ ਕਰਦੇ ਨੇ। ਨਾਲੇ ਤੂੜੀ ਤੱਪਾ ਨਾ ਕਿਸੇ ਤੇ ਭੱਜਣ ਦੌੜ ਨਹੀਂ ਪੈਂਦੀ, ਕੋਠੇ ਭਰ ਲੈਂਦੇ ਨੇ ਆਪਦਾ। ਕੋਈ ਵੇਚਣ ਦੀ ਨਹੀਂ ਹੈਗੀ, ਪਈ ਰਹਿੰਦੀ ਆ, ਜਿਹੜੀ ਕੋਈ ਲੈ ਗਿਆ ਤਾਂ ਵੇਚਤੀ, ਨਹੀਂ ਪਈ ਰਹਿੰਦੀ ਆ।
ਠੀਕ ਆ, ਠੀਕ ਠੀਕ ਆ, ਠੀਕ ਆ ਜੀ। ਹੋਰ ਦੱਸੋ ਕੋਈ ਗੱਲਬਾਤ ਤੁਸੀਂ?
ਹਾਂ
ਬਸ ਇਹ ਠੀਕ ਹੈ, ਚੜ੍ਹਦੀ ਕਲਾ।
ਹਾਂ, ਵਾਹਿਗੁਰੂ ਦੀ ਚੜ੍ਹਦੀ ਕਲਾ, ਪਰਮਾਤਮਾ ਦੀ।
ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਸੰਦੇਸ਼ ਆਹੀ ਹੈ ਜੀ ਵੀ ਆਪਦੀ ਮਿਹਨਤ ਵੀ ਕਰਕੇ ਖਾਣੀ ਚਾਹੀਦੀ ਹੈ ਜੀ,
ਹਾਂ,
ਕਿਆ ਦੇਖੋ ਵਿਚਾਰ ਕੀ ਨੇ, ਦੇਖੋ ਕਹਿੰਦੇ ਮਿਹਨਤ ਹੀ ਕਰਕੇ ਖਾਣੀ ਚਾਹੀਦੀ ਆ।
ਮਿਹਨਤ ਵੀ ਕਰਕੇ ਖਾਣੀ।
ਕੰਮ ਕਰਕੇ ਖਾਣੀ ਚਾਹੀਦੀ ਰੋਟੀ ਜਿਹੜੀ ਖਾਣੀ ਚਾਹੀਦੀ, ਹੱਕ ਹਲਾਲ ਦੀ ਜਿਹਨੂੰ ਕਹਿੰਦੇ ਨੇ, ਹੱਕ ਉਹ ਹਲਾਲ।
ਨਸ਼ੇ ਤੋਂ ਬਾਕੀ ਬਚ ਕੇ ਰਹਿਣ ਅੱਜ ਦੇ ਨੌਜਵਾਨ, ਪਹਿਲੀ ਸਭ ਤੋਂ ਮਹੱਤਵਪੂਰਨ ਗੱਲ ਹੈ ਨਸ਼ੇ ਤੋਂ ਬਚਣਾ।
ਹਾਂ ਹਾਂ, ਜੇ ਨਸ਼ੀ ਕੰਮ ਖਰਾਬ ਕਰਦਾ।
ਠੀਕ ਆ, ਠੀਕ ਆ ਜੀ। ਅੱਜ ਕੱਲ੍ਹ ਤੁਸੀਂ ਵੇਖ ਰਹੇ ਹੋ ਜਿਹੜੀ ਪੀੜ੍ਹੀ ਹੈਗੀ ਉਹ ਮੋਬਾਈਲਾਂ 'ਤੇ ਲੱਗੀ ਹੋਈ ਹੈਗੀ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਉਹ ਵੀ ਨਸ਼ੀ ਆ ਜੀ ਇੱਕ ਤਰ੍ਹਾਂ ਦਾ। ਮੋਬਾਈਲ ਤਾਂ ਨਸ਼ਾ ਇਦੋਂ ਵੀ ਜ਼ਿਆਦਾ ਭੈੜਾ। ਹਜੇ ਭੁੱਕੀ ਖਾ ਲਾਂਗੇ, ਕੰਮ ਕਰਾਂਗੇ, ਮੋਬਾਈਲ ਤੇ ਸਾਰੀ ਦਿਹਾੜੀ ਵਿਹਲੇ ਬੈਠਾ ਦੇਖੀ ਜਾਵਾਂਗੇ। ਹੈਂ, ਕੋਈ ਵੀਡੀਓ ਆ ਗਈ ਕੱਢ ਦੇ, ਵੀਡੀਓ ਆ ਗਈ ਕੱਢ ਦੇ ਵੀਡੀਓ।
ਦੇਖੋ ਜੀ, ਮੋਬਾਇਲ ਸਮੇਂ ਦੇ ਹਿਸਾਬ ਨਾਲ ਦੇਖੋ, ਪਰ ਉਹਨਾਂ ਕੁ ਆਪਾਂ ਨੂੰ ਚੰਗੀਆਂ ਚੀਜ਼ਾਂ ਵੀ ਨੇ ਵਿੱਚ ਮੋਬਾਇਲ 'ਚ, ਪਰ ਚੰਗੀ ਚੀਜ਼ ਦੇਖੋ, ਮਾੜੀ ਚੀਜ਼ ਤੋਂ ਮੋਬਾਇਲ 'ਤੇ ਪਰਹੇਜ਼ ਕਰੋ।
ਉਹ ਤਾਂ ਫੋਨ ਕਰਨ ਸੁਣਨ ਵਾਸਤੇ ਹੈ, ਇਹ ਦੇਖਣ ਵਾਸਤੇ ਨਹੀਂ ਗਾ। ਸਾਰੀ ਦਿਹਾੜੀ ਮਾਰੀਏ ਠੋਂਗਾ ਇਹ ਤੇ।
ਹਾਂ, ਮੋਬਾਇਲ 'ਚ ਬਹੁਤ ਚੰਗੀਆਂ ਚੀਜ਼ਾਂ ਨੇ,
ਨਾਲੇ ਤਾਂ ਜੀ ਅੰਨੇ ਹੁੰਦੇ ਨੇ, ਨਿਗਾਹ ਘਟਦੀ ਆ, ਤਾਂ ਕਈ ਤਰ੍ਹਾਂ ਦੀ ਪਰੇਸ਼ਾਨੀ ਹੋਈ, ਬਿਮਾਰੀ ਦਾ ਕਾਰਨ ਇਹ ਆ।
ਸਮੇਂ ਦੇ ਹਿਸਾਬ ਨਾਲ ਸਿੱਖੋ, ਮੋਬਾਇਲ ਦੇਖੋ, ਸਭ ਕੁਝ ਦੇਖੋ ਮੋਬਾਇਲ 'ਚ।
ਹਾਂ
ਡਿਪਰੈਸ਼ਨ ਦਾ ਕਾਰਨ ਮੋਬਾਈਲ ਬਣ ਰਿਹਾ ਅੱਜ ਕੱਲ੍ਹ,
ਹਾਂ, ਜਦੋਂ ਆਪਾਂ ਨਜਾਇਜ਼ ਹੱਦ ਤੋਂ ਵੱਧ ਕਿਸੇ ਚੀਜ਼ ਨੂੰ ਦੇਖਦੇ ਹਾਂ ਤਾਂ ਉਹ ਗਲਤ ਗੱਲ ਆ,
ਹਾਂ,
ਉਹਦਾ ਰਿਜ਼ਲਟ ਮਾੜਾ ਆਉਂਦਾ।
ਉਹਦਾ ਰਿਜ਼ਲਟ ਮਾੜਾ।
ਵਾਹ ਵਾਹ, ਕਿਆ ਵਿਚਾਰ ਨੇ, ਨੇਕ ਵਿਚਾਰ ਨੇ। ਤੁਸੀਂ ਦੱਸੋ ਜਿਵੇਂ ਪੁਰਾਣੇ ਜ਼ਮਾਨੇ 'ਚ ਖੇਤੀ ਕਰਦੇ ਸੀਗੇ, ਉਦੋਂ ਕੀ ਚੀਜ਼ਾਂ ਵਰਤਦੇ ਸੀ ਆਪਾਂ?
ਉਦੋਂ ਬਲਦ ਦੇ ਨਾਲ ਖੇਤੀਆਂ ਕਰਦੇ ਰਹੇ ਨੇ ਲੋਕ ਪੁਰਾਣੇ ਜ਼ਮਾਨੇ ਦੇ, ਉਦੋਂ ਤਕਨੀਕਾਂ ਘੱਟ ਤੀਆਂ।
ਹਾਂ ਜੀ, ਦੇਖੋ ਜਦੋਂ ਹਲ ਹੁੰਦੇ ਤੇ ਬਲਦ ਹੁੰਦੇ ਤੇ ਉਦੋਂ ਹੋਏ ਸਮੇਂ, ਉਦੋਂ ਉਸ ਟਾਈਮ ਲੋਕ ਖੁਸ਼ ਤੇ, ਹੁਣ ਮਸ਼ੀਨਰੀ ਆ ਗਈ, ਹੁਣ ਉਸ ਹਿਸਾਬ ਦੀ ਖੇਤੀ ਹੋ ਰਹੀ ਆ।
ਹਾਂ ਹਾਂ, ਹੁਣ ਜਿਹੜਾ ਨਵਾਂ ਮੁੰਡਾ ਤਾਂ ਕਰਕੇ ਰਾਜੀ ਉਹ ਨਹੀਂ।
ਠੀਕ ਹੈ ਜੀ।
ਜੇ ਪੁਰਾਣੇ ਵਾਲਾ ਸਮਾਂ ਆ ਜਾਂਦਾ, ਮੈਂ ਕਹਿੰਦਾ ਜਮੀ ਨਹੀਂ ਕਰਨੀ ਦੋਨਾਂ ਨੇ। ਉਹਨਾਂ ਤਾਂ ਖੇਤੀ 'ਚ ਜਾਣੀ ਨਹੀਂ ਤੀ, ਜਿਹੜੇ ਹਿਸਾਬ ਨਾਲ ਬਲਦਾਂ ਨਾਲ ਚੱਲਦਾ ਕੰਮ।
ਪੁਰਾਣੇ ਸਮੇਂ ਤਾਂ ਹਾਂ,
ਹੁਣ ਟਰੈਕਟਰਾਂ ਤੇ ਨਹੀਂ ਬਹਿੰਦੇ ਹੈਗੇ ਨਵੇਂ ਮੁੰਡੇ, ਕਹਿੰਦੇ ਨੇ ਰੇਤਾ ਪੈਂਦਾ, ਗਰਦਾ ਪੈਂਦਾ, ਚਲਾਉਂਦੀ ਨੇਗੇ। ਹੂੰ
ਜਿਨ੍ਹਾਂ ਨੂੰ ਸ਼ੌਕ ਨੇ ਉਹਨਾਂ ਨੂੰ ਮਿਲ ਜਾਣੇ, ਇਹ ਗੱਲ ਹੈ ਜੀ।
ਹਾਂ, ਕੋਈ ਨਵਾਂ ਬੰਦਾ।
ਦੇਖੋ ਜੀ, ਖੇਤੀ ਹੈ ਸਮੇਂ ਦੀ, ਮੰਨ ਕੇ ਚੱਲੋ ਹੁਣ ਇਹ ਜਿਹੜੀ ਕਣਕ ਆ, ਇਹ ਆਪਣੇ ਗਿੱਲ ਤਰਬੱਤਰ ਚ ਬੀਜੀ ਜਾਂਦੀ ਹੈ, ਜਿਵੇਂ ਹੁਣ ਆਹ ਦੇਖੋ
ਹਾਂ ਜੀ।
ਇਹ ਡਿਊਟੀ ਭਾਲਦੇ ਆ ਬਈ 24 ਘੰਟੇ।
ਭਾਲਦੀ ਜੀ, ਇਹੋ ਜਿਹੀ ਜਿਵੇਂ ਆਹ ਵਾਹਣ ਹੁਣ, ਇਹੋ ਜਿਹੇ ਵਾਹਣ 'ਚ ਕਣਕ ਬੀਜੀ ਜਾਊਗੀ, ਨਾ ਕਿ ਇਹ ਦੂਜਾ ਸੁੱਕ ਗਿਆ। ਇਹ ਪੂਰੀ ਬੱਤ 'ਚ ਆ ਕਣਕ, ਇਹਦੇ ਵਿੱਚ ਕਣਕ ਹਰੀ ਹੋਊਗੀ ਆਪਣੀ।
ਨਾਲੇ ਗੁੱਲੀ ਡੰਡਾ ਘੱਟ ਹੁੰਦਾ ਹਰਾ। ਹੂੰ,
ਇਹ ਪੂਰੀ ਤਰ ਗਿੱਲ ਵਾਹਣ ਭਾਲਦਾ ਇਹ, ਤਾਂ ਕਰਕੇ।
ਗੁੱਲੀ ਡੰਡਾ ਘੱਟ ਹਰਾ ਹੁੰਦਾ ਨਾਲੇ ਤਾਂ।
ਅੱਛਾ ਜੀ।
ਹੂੰ, ਤਕਨੀਕਾਂ ਕਈ ਨੇ ਇਹ 'ਚ।
ਭਰਾਵਾ, ਅਸੀਂ ਤਾਂ ਆਪ ਤੁਹਾਨੂੰ ਕਹਿੰਦੇ ਆ ਵੀ ਤੁਸੀਂ ਵੀ ਮੋਬਾਈਲ 'ਚ ਚੱਕੀ ਫਿਰੀ ਜਾਂਦੇ ਹੋ ਸਾਰੀ ਦਿਹਾੜੀ, ਐਵੇਂ ਕੀ ਫਾਇਦਾ? ਕੋਈ ਕੰਮ ਕਰ ਲਓ, ਇਹ 'ਚ ਕੀ ਆ? ਵੀਡੀਓ ਪਾ ਪਾ ਕੇ ਲੋਕਾਂ ਨੂੰ ਦਿਖਾਈ ਜਾਂਦੇ ਹੋ। ਲੋਕ ਤਾਂ ਪਹਿਲੀ ਨਹੀਂ ਕੰਮ ਕਰਦੇ ਹੈਗੇ, ਤੁਸੀਂ ਵੀਡੀਓ ਦਿਖਾਈ ਜਾਂਦੇ ਹੋ ਉਹਨਾਂ ਨੂੰ। ਹਾਏ।
ਲੋਕ ਵਧੀਆ ਕੰਮ ਕਰਨਗੇ ਮਹਾ।
ਕਾਹਨੂੰ, ਕੋਈ ਨਹੀਂ ਕਰਦਾ ਹੈਗਾ ਵਧੀਆ। ਵਧੀਆ ਤਾਂ ਰੱਬ ਦਾ ਨਾਮ ਹੀ ਆ ਬਸ।
ਦੇਖੋ ਜੀ, ਹੁਣ ਆਪਾਂ ਤਾਂ ਇਹੀ ਕਹਿਣਾ ਵੀ ਕਣਕ ਦਾ ਸਮਾਂ ਹੁਣ ਕਣਕ
ਔਰ ਰੱਬ ਦਾ ਨਾਮ ਵਧੀਆ ਉਹ ਲੈਂਦੇ ਨਹੀਂਗੇ ਬਸ।
ਕਿਵੇਂ ਆ ਜੀ?
ਹੁਣ ਕਣਕ ਦਾ ਪੂਰਾ ਸਮਾਂ ਜੀ, ਵੀ ਕਣਕ ਦੀ ਬਿਜਾਈ ਦਾ ਫੁੱਲ ਜ਼ੋਰ ਆ ਹੁਣ।
ਆ ਜੀਰੀ ਨੇ ਤਾਂ ਬਾਈ ਝਾੜ ਦੇ ਲਾਤੇ ਪੂਰਾ।
ਕਣਕ ਦੀ ਹਰ ਇੱਕ ਜ਼ਿਮੀਂਦਾਰ ਨੂੰ ਇਹ ਹੈ ਵੀ ਹੁਣ ਆਪਣੀ ਕਣਕ ਸਮੇਂ ਦੇ ਹਿਸਾਬ ਨਾਲ ਹਨੇਰਾ ਸਵੇਰਾ ਕਰਕੇ ਕਣਕ ਬੀਜ ਦੇਣਾ।
ਹੈਂ। ਹਾਂ, ਬਸ।